ਨੰਗਲ ਦੇ ਪਿੰਡ ਮੋਜੋਵਾਲ ਦੀ ਦੋਲਾ ਬਸਤੀ ਦੇ ਨੇੜੇ ਇੱਕ ਵਿਅਕਤੀ ਦੇ ਸਤਲੁਜ ਦੇ ਵਿੱਚ ਡੁੱਬਣ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਗੋਤਾਖੋਰਾਂ ਦੇ ਵੱਲੋਂ ਤੁਰੰਤ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ, ਪਰ ਚੌਵੀ ਘੰਟੇ ਤੋਂ ਵੱਧ ਦਾ ਸਮਾਂ ਹੋ ਜਾਣ ਦੇ ਬਾਵਜੂਦ ਵੀ ਨੌਜਵਾਨ ਨੂੰ ਲੱਭਿਆ ਨਹੀਂ ਜਾ ਸਕਿਆ। ਦਰਅਸਲ ਸਤਲੁਜ ਦੇ ਵਿੱਚ ਡੁੱਬੇ ਨੌਜਵਾਨ ਦੀ ਪਛਾਣ ਕੁਲਦੀਪ ਸਿੰਘ ਦੇ ਵਜੋਂ ਹੋਈ ਹੈ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ। ਦੱਸਿਆ ਜਾ ਰਿਹਾ ਹੈ ਕਿ ਡੇਢ ਸਾਲ ਪਹਿਲਾਂ ਉਸ ਦਾ ਵਿਆਹ ਹੋਇਆ ਸੀ। ਜਾਣਕਾਰੀ ਦੇ ਮੁਤਾਬਕ ਕੁਲਦੀਪ ਦੇ ਭਰਾ, ਜੋ ਕਿ ਮੋਹਾਲੀ ਦੇ ਵਿੱਚ ਰਹਿੰਦੇ ਨੇ, ਨੇ ਕੇਸ ਕਟਵਾਏ ਸਨ ਤੇ ਤੇ ਕੇਸਾਂ ਨੂੰ ਜਲ ਪ੍ਰਵਾਹ ਕਰਨ ਦੇ ਲਈ ਉਹ ਪਿੰਡ ਮੋਜੋਵਾਲ ਦੇ ਨੇੜੇ ਸਤਲੁਜ ਦਰਿਆ ਦੇ ਵਿੱਚ ਪਹੁੰਚੇ ਸਨ। ਕੇਸਾਂ ਨੂੰ ਜਲ ਪ੍ਰਵਾਹ ਕਰਨ ਤੋਂ ਬਾਅਦ ਉਹ ਨਹਾਉਣ ਲੱਗ ਜਾਂਦੇ ਨੇ, ਜਿਸ ਦੌਰਾਨ ਕਿ ਸਤਲੁਜ ਦੇ ਵਿੱਚ ਇਸ ਨੌਜਵਾਨ ਦੇ ਡੁੱਬਣ ਦੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਗੋਤਾਖੋਰਾਂ ਦੇ ਵੱਲੋਂ ਜਿਹੜੀ ਭਾਲ ਉਹ ਸ਼ੁਰੂ ਕਰ ਦਿੱਤੀ ਗਈ। ਦੱਸਿਆ ਜਾ ਰਿਹਾ ਕਿ ਪਾਣੀ ਦੀ ਗਹਿਰਾਈ ਜ਼ਿਆਦਾ ਸੀ, ਜਿਸ ਦੇ ਚੱਲਦਿਆਂ ਕਿ ਇਹ ਨੌਜਵਾਨ ਡੁੱਬ ਗਿਆ। ਅਜੇ ਤੱਕ ਇਸ ਦਾ ਕੁਝ ਵੀ ਪਤਾ ਨਹੀਂ ਲੱਗ ਪਾ ਰਿਹਾ। ਦਰਅਸਲ ਇਸ ਮਾਮਲੇ ਦੇ ਵਿੱਚ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਸਰਚ ਅਭਿਆਨ ਜਾਰੀ ਹੈ। ਇਸ ਬਾਬਤ ਜਾਂਚ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਨੌਜਵਾਨ ਦਾ ਕੋਈ ਸੁਰਾਗ ਨਹੀਂ ਮਿਲ ਪਾਇਆ।
ਸਾਨੂੰ ਤਾਂ ਇੱਥੋਂ ਇਨਫੋਰਮੇਸ਼ਨ ਮਿਲੀ ਸੀ ਪਿੰਡ ਵਾਸੀਆਂ ਤੋਂ ਵੀ ਇਹ ਬੰਦੇ ਕੋਈ ਬਾਲ ਬੂਲ ਉਤਾਰਨ ਵਾਸਤੇ ਆਏ ਸੀ ਇੱਥੇ, ਕੱਲ੍ਹ ਦੀ ਗੱਲ ਹੈ। ਤੇ ਇਸ ਕਰਕੇ ਵੀ ਵੀ ਉਹਨਾਂ ਦਾ ਪੈਰ ਪੂਰ ਫਿਸਲ ਗਿਆ ਆਪਣੀ ਪਾਣੀ 'ਚ ਜਾਂ ਪਾਣੀ ਡੂੰਘਾ ਸੀਗਾ, ਇਸ ਕਰਕੇ ਬੰਦਾ ਫਿਰ ਲੱਭਿਆ ਨਹੀਂ ਮੁੜ ਕੇ ਪਾਣੀ 'ਚ।
ਹੂੰ ਹੂੰ
ਬਾਕੀ ਹੁਣ ਇਹਦੀ ਕੋਸ਼ਿਸ਼ ਚੱਲ ਰਹੀ ਹੈ, ਅਗਨ ਬੋਟ ਲ- ਆਇਆ ਵਾ, ਬੰਦੇ ਡਬੋਲੀਏ ਲੱਗੇ ਹੋਏ ਆ ਨਾਲ।
ਹੂੰ ਹਾਂ, ਇਹ ਕੌਣ ਬੰਦਾ ਸੀ, ਕਿੱਥੇ ਦਾ ਬੰਦਾ ਸੀ, ਕੋਈ ਜਾਣਕਾਰੀ?
ਅਸੀਂ ਵੀ ਮੁੱਖ ਇਹ ਕੁਲਦੀਪ ਸਿੰਘ ਸੀਗਾ ਕੋਈ ਬਾਈ ਤੇਈ ਸਾਲ ਦਾ ਉਮਰ ਦਾ, ਇਹ ਸਨੌਲੀ ਮਜਾਰੀ ਦੇ ਸਹੁਰੇ ਹੈ, ਹੈ ਅੰਮ੍ਰਿਤਸਰ ਸਾਈਡ ਰਹਿਣ ਵਾਲਾ।
ਹਾਂ। ਹਾਂ। ਹਾਂ ਹਾਂ।
ਤੇ ਬਾਕੀ ਦੇ ਘਰ ਦੇ ਮੈਂਬਰ ਡੈਡੀ ਵਗੈਰਾ ਆ ਰਹੇ ਆ।
ਹੂੰ।